Samana ਪਟਿਆਲਾ ਸੜਕ ਕਿਨਾਰੇ ਰੁੱਖਾਂ ਦੇ ਵਿੱਚ ਲੱਗੀ ਅੱਗ, ਜਿਸ ਨਾਲ ਸੜਕ ਉੱਤੇ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਐਸਐਫਐਸ ਪੁਲਿਸ ਟੀਮ ਅਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਅੱਗ ਨੂੰ ਬੁਝਾਉਣ 'ਚ ਲੱਗੇ ਹੋਏ ਹਨ। ਅੱਗ ਇੰਨੀ ਜ਼ਿਆਦਾ ਸੀ ਕਿ ਚਾਰ ਕਿਲੋਮੀਟਰ ਏਰੀਏ ਵਿੱਚ ਸੜਕ ਦੇ ਕਿਨਾਰੇ ਖੜ੍ਹੇ ਰੁੱਖ ਅੱਗ ਦੀ ਲਪੇਟ ਵਿੱਚ ਸੜ ਕੇ ਸੁਆਹ ਹੋ ਗਏ। ਅੱਗ 'ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਭਾਰੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਾਹਨ ਚਾਲਕਾਂ ਨੂੰ ਧੂੰਏਂ ਕਾਰਨ ਸਾਹ ਲੈਣ ਵਿੱਚ ਕਾਫੀ ਦਿੱਕਤ ਹੋ ਰਹੀ ਹੈ। ਸੜਕ ਦੇ ਕਿਨਾਰੇ ਰੁੱਖਾਂ ਨੂੰ ਅੱਗ ਲੱਗਣੀ ਇੱਕ ਚਿੰਤਾ ਦਾ ਵਿਸ਼ਾ ਹੈ। ਸਾਡਾ ਵਾਤਾਵਰਨ ਵੀ ਇਸ ਦੇ ਨਾਲ ਪ੍ਰਦੂਸ਼ਿਤ ਹੋ ਰਿਹਾ ਹੈ ਤੇ ਸੜਕ ਕਿਨਾਰੇ ਹਰਿਆਲੀ ਖਤਮ ਹੋ ਰਹੀ ਹੈ। ਲੋਕਾਂ ਨੂੰ ਵੀ ਸੜਕ 'ਤੇ ਖੜ੍ਹੇ ਹੋ ਕੇ ਸਮੋਕਿੰਗ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇੱਕ ਚੰਗਿਆੜੀ ਸੁੱਕੇ ਪੱਤਿਆਂ ਵਿੱਚ ਜੇ ਲੱਗ ਜਾਵੇ ਤਾਂ ਉਹ ਜੰਗਲ ਦੇ ਜੰਗਲ ਤਬਾਹ ਕਰ ਦਿੰਦੀ ਏ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤੇਰਾ ਪੂਰੀ ਤਰ੍ਹਾਂ ਇੱਧਰ ਨੂੰ ਕਰ, ਅੱਗ ਦਿਖੇ ਨਾ, ਧੂਆਂ ਦੇ ਦਿਖੇ। ਕਲੋਜ਼ ਕਰ। ਟੇਢਾ ਕੈਮਰਾ ਕਿਉਂ ਫੜਦੇ ਸਾਲਾ?
ਟੇਢਾ ਨਹੀਂ ਹੈਗਾ ਜੀ।
ਕਲੋਜ਼ ਮਾਰਨਾ।
ਦਿਖੂਗਾ, ਦਿਖੂਗਾ।
ਥੋੜਾ ਜਿਹਾ, ਥੋੜਾ ਸਾ, ਚੱਲ ਕੱਟ ਮਾਰ।
ਯਾਰ, ਕੀ ਕਰਦੇ ਆ?
ਕਿੱਥੋਂ ਆਏ ਹੋ ਤੁਸੀਂ?
ਅਸੀਂ ਚੌਂਕ ਤੋਂ।
ਇਹ ਧੂਆਂ ਕਿੰਨਾ ਜ਼ਿਆਦਾ ਪਿੱਛੇ ਇੱਥੇ?
ਧੂੰਆਂ ਬਹੁਤ ਜ਼ਿਆਦਾ ਜੀ, ਇਦੋਂ ਪਿੱਛੇ ਵੀ ਅੱਗ ਲੱਗੀ ਹੋਈ ਆ।
ਲੱਗੀ ਹੋਈ ਹੈ?
ਹਾਂਜੀ।
ਉੱਥੇ ਲੱਗ ਰਹੀ ਹੈ ਜੀ?
ਹਾਂਜੀ, ਲੱਗ ਰਹੀ ਹੈ ਜੀ।
ਤਾਂ ਕਿੰਨਾ ਮੁਸ਼ਕਿਲ ਹੋ ਰਹੀ ਹੈ?
ਬਹੁਤ ਜ਼ਿਆਦਾ ਰੋਡ ਤੇ ਮੁਸ਼ਕਲ ਹੋਇਆ ਪਿਆ।
ਐਕਸੀਡੈਂਟ ਦਾ ਖਤਰਾ?
ਬਿਲਕੁਲ ਜੀ।
ਹੈ?
ਬਿਲਕੁਲ, ਐਕਸੀਡੈਂਟ ਦਾ ਖਤਰਾ।
ਸਾਹ ਘੁੱਟ ਰਹੇ ਹੈ?
ਸਾਹ ਘੁੱਟ ਰਹੇ ਆ।
ਠੀਕ। ਉਹ ਆ ਜਾਓ, ਤੁਸੀਂ ਵੀ ਆ ਜਾਓ ਮੁੰਡਿਓ, ਆ ਜਾਓ। ਹਾਂ ਭਾਈ ਗੁਰਮੀਤ ਸਿੰਘ ਜੀ, ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਤੁਹਾਨੂੰ ਜਿਹੜੀ ਸੜਕ ਤੇ ਰੁੱਖ ਲੱਗੇ ਆ ਸੜਕ ਦੋਨੋਂ ਪਾਸੇ?
ਬਾਈ ਇੱਥੋਂ ਦੋ ਅ, ਪੰਜ ਕੁ ਮਿੰਟ ਪਹਿਲਾਂ ਸਾਨੂੰ ਰਾਹਗੀਰ ਨੇ ਦੱਸਿਆ ਜੀ ਤੇ ਅਸੀਂ ਨਾਲ ਦੀ ਨਾਲ ਪਹੁੰਚ ਗਏ ਤੇ ਪਹਿਲਾਂ ਆਪ ਹੀ ਬੁਝਾਉਂਦੇ ਰਹੇ ਤੇ ਨਾਲ ਦੀ ਫਾਇਰ ਬ੍ਰਿਗੇਡ ਨੂੰ ਫੋਨ ਕਰਿਆ।
ਹੂੰ
ਫਾਇਰ ਬ੍ਰਿਗੇਡ ਆ ਗਈ ਜੀ ਤੇ ਅੱਗ ਅੱਗ- ਅੱਗ ਤੇ ਕਾਬੂ ਪਾ ਇਹ ਦੋ ਥਾਂ ਲੱਗੀ ਆ ਜੀ, ਇੱਕ ਤਾਂ ਆਪਣੇ ਆ
ਕਿੰਨੇ ਏਰੀਆ ਦੇ ਵਿੱਚ ਲੱਗੀ ਹੋਈ ਹੈ? ਚੁੱਕੀ
ਚੁਪਕੀ ਕੋਲ ਲੱਗੀ ਆ ਜੀ, ਇੱਕ ਟੂਲ ਪਲਾਜ਼ੇ ਤੋਂ ਹੋਰਾਂ, ਦੋ ਥਾਂ ਲੱਗੀ।
ਅੱਗੇ ਵੀ ਲੱਗੀ ਹੋਈ ਹੈ?
ਹਾਂਜੀ, ਅੱਗੇ ਵੀ ਲੱਗੀ।
ਤੇ ਇਹ ਇਹਦੇ ਨਾਲ ਕੀ ਹੋ ਸਕਦਾ ਸੜਕ ਦੇ ਉੱਤੇ, ਮਤਲਬ ਧੂੰਆਂ?
ਇਹਦਾ ਐਕਸੀਡੈਂਟ ਵੀ ਹੋਣ ਦਾ ਡਰ ਹੈ ਜੀ, ਬਹੁਤ ਧੂੰਆਂ, ਟ੍ਰੈਫਿਕ ਬਹੁਤ ਇਹਦੇ ਤੇ ਪ੍ਰਭਾਵ ਪੈ ਰਿਹਾ ਜੀ।
ਟੂ ਵੀਲਰ ਵਾਲਿਆਂ ਨੂੰ ਕਿੰਨੀ ਮੁਸ਼ਕਿਲ ਹੈ?
ਬਹੁਤ ਮੁਸ਼ਕਲ ਹੈ ਜੀ, ਰੋਡ ਦੇ ਉੱਤੇ ਇੰਨਾ ਧੂੰਆਂ ਹੋਇਆ ਪਿਆ ਜੀ ਬਹੁਤ।
ਐਸਐਸਐਫ ਦੀ ਟੀਮ ਦੇ ਵਿੱਚ ਕਿੰਨੇ ਬੰਦੇ ਇਸ ਟਾਈਮ ਲੱਗੇ ਟੀਮ ਦੇ ਵਿੱਚ ਤੁਹਾਡੇ?
ਅਸੀਂ ਚਾਰ ਬੰਦੇ ਹਾਂ ਜੀ।